ਬੰਦਾ ਬਚ ਗਿਆ ਕਿ ਹੈ ਵੀਰੇ?
ਨੰਬਰ ਪਲੇਟ ਕਿਉਂ ਨਹੀਂ ਹੁੰਦਾ? ਨੰਬਰ ਪਲੇਟ ਕਿਉਂ ਨਹੀਂ ਕਿੰਨੀ?
ਇਹ ਲੜਕਾ ਹੈ ਜੀ ਪ੍ਰਿੰਸ ਆਫ ਵਰੁਣ ਕੁਮਾਰ, ਇਹ ਮੇਰੇ ਕੋਲ ਕੰਮ ਕਰਦਾ ਹੈ। ਇਹਨੂੰ ਆ ਰਿਹਾ ਸੀ ਹੁਣੇ ਦੁਕਾਨ ਤੋਂ ਆਪਣੀ ਸ਼ਾਪ ਬੰਦ ਕਰਕੇ, ਇੱਥੇ ਛੱਡ ਚੌਂਕ 'ਚ ਇਹਨੂੰ ਕਰੇਟਾ ਕਾਰ ਵਾਲੇ ਨੇ ਟੱਕਰ ਮਾਰਤੀ ਹੈ। ਇਹਦੀ ਸਾਰੀ ਐਕਟਿਵਾ ਵੀ ਬੁਰੀ ਤਰ੍ਹਾਂ ਟੁੱਟ ਗਈ ਹੈ ਔਰ ਇਹਨੂੰ ਸੱਟਾਂ ਵੀ ਲੱਗੀਆਂ, ਇਹਦੀ ਹਾਲਤ ਸੀਰੀਅਸ ਹੈ। ਇਹ ਮੈਨੂੰ ਲੱਗਦਾ ਕਿ ਰੰਜਿਸ਼ਾਂ ਨੇ ਇਹਦੇ ਨਾਲ ਇਹ ਕਾਰਵਾਈ ਕੀਤੀ ਗਈ ਹੈ। ਬਾਕੀ ਪੁਲਿਸ ਜਾਂਚ ਕਰ ਰਹੀ ਹੈ। ਅਸੀਂ ਜਲਦੀ ਹੁਣ ਅਸੀਂ ਇਹਨੂੰ ਲੈ ਕੇ ਜਾ ਰਹੇ ਹਾਂ ਇਹਦਾ ਸਕੈਨ ਕਰਾਉਣ ਵਾਸਤੇ। ਉਸ ਤੋਂ ਬਾਅਦ ਜੋ ਵੀ ਡਾਕਟਰ ਰਿਪੋਰਟ ਦਿੰਦੇ, ਫਿਰ ਇਹ ਤੁਹਾਨੂੰ ਦੱਸ
ਫਿਲਹਾਲ ਕਿਸ ਹਸਪੀਟਲ ਦੇ ਵਿੱਚ ਇਲਾਜ ਚੱਲ ਰਿਹਾ?
ਇਹ ਅਰੋੜਾ ਹਸਪੀਟਲ ਛੇਹਰਟਾ ਜੀ।
ਇਹ ਭਾਜੀ ਇਹ ਡਿਵਾਈਡਰ ਦੇ ਵਿੱਚ ਹੋਇਆ 8 ਕੁ ਵਜੇ ਕਰੀਬ, 8:15 ਵਜੇ ਸਾਨੂੰ ਇਤਲਾਹ ਮਿਲੀ ਵੀ ਡਿਵਾਈਡਰ ਦੇ ਵਿੱਚ ਕਰੇਟਾ ਗੱਡੀ ਦਾ ਐਕਟਿਵਾ ਦਾ ਐਕਸੀਡੈਂਟ ਹੋਇਆ, ਜਦ ਕਿ ਡਰਾਈਵਰ ਡਿਵਾਈਡਰ 'ਚ ਮਨਾ ਕੀਤਾ ਗੱਡੀ ਚੜ੍ਹਨੇ, ਫਿਰ ਵੀ ਲੋਕੀ ਨਹੀਂ ਬਾਜ਼, ਐਕਸੀਡੈਂਟ ਹੋਇਆ, ਜਿਸ ਕਰਕੇ ਲੜਕੇ ਦੇ ਜਿਹੜੀਆਂ ਵਾ ਸੱਟਾਂ ਲੱਗੀਆਂ ਐਕਟਿਵਾ ਵਾਲੇ ਦੇ, ਐਕਟਿਵਾ ਦੀ ਫ੍ਰੈਕਚਰ ਹੋਈ ਆ। ਉਹਨੂੰ ਇੱਥੇ ਅਰੋੜਾ ਹਸਪਤਾਲ ਦਾਖਲ ਕਰਾਇਆ ਵਾ। ਉਹ ਜਿਹੜੇ ਗੱਡੀ ਵਾਲੇ ਉਹਨਾਂ ਦੇ ਰਿਲੇਟਿਵ ਵੀ ਆ ਗਏ, ਉਹਦਾ ਆਪਸ ਵਿੱਚ ਚੱਲ ਰਿਹਾ ਜੀ, ਆਪਣੇ ਵਿੱਚ ਜੋ ਵੀ ਉਹ ਕਰਨਾ।
ਗੱਡੀ ਵਾਲਾ ਜਿਹੜਾ ਉਹ ਮੌਕੇ ਤੇ ਸੀ ਜਾਂ ਫਰਾਰ?
ਮੌਕੇ ਤੇ ਉਹ ਦਾਖਲ ਗਿਆ, ਉਹਨੂੰ ਗੱਡੀ ਪਤਾ ਲੱਗਾ ਵਾ, ਜਦੋਂ ਪਤਾ ਲੱਗਾ ਗੱਡੀ ਨੂੰ ਦਾਖਲ ਕਰਾ, ਬਾਕੀ ਉਹਨਾਂ ਦੇ ਗੱਡੀ ਵਾਲੇ ਦੇ ਬੰਦੇ ਵੀ ਆ ਗਏ ਆ, ਉਹ ਉਹਨਾਂ ਦਾ ਇਲਾਜ ਕਰਾ ਰਹੇ।
ਤੇ ਜਿਹੜਾ ਲੜਕਾ ਉਹਦਾ ਕੀ ਨਾਮ ਸੀ ਜਿਹੜਾ
ਵਰਨ ਕੁਮਾਰ ਕਹਿੰਦੇ ਦਾ ਸੀ।
ਜਿਹਨਾਂ ਵੱਲੋਂ ਐਕਸੀਡੈਂਟ ਕੀਤਾ ਗਿਆ ਉਹ?
ਉਹਦਾ ਨੀ ਨਾਂ ਪਤਾ ਚੱਲਿਆ।
ਪਹਿਲਾਂ ਹੀ ਨਿਕਲ ਚੁੱਕੇ ਸੀਗੇ?
ਹਾਂਜੀ, ਆ ਪੁਲਿਸ ਦੇ ਆਉਣ ਤੋਂ ਪਹਿਲਾਂ ਜਾ ਚੁੱਕੇ ਉਹ ਤੈਨੂੰ ਦਾਖਲ ਕਰਾ ਕੇ ਚਲੇ ਗਏ।
ਹੁਣ ਪੁਲਿਸ ਵੱਲੋਂ ਬਣਦੀ ਕੀ ਕਾਰਵਾਈ?
ਬਾਕੀ ਵੇਖਦੇ ਆ ਜੀ ਹੁਣ ਜੋ ਬੰਦੀ ਪਰ ਦੇ ਬਿਆਨ ਦੇ ਕਾਬਲ ਨੇ, ਬਿਆਨ ਦਿੱਤਾ ਉਹਦੇ ਮੁਤਾਬਕ ਫਿਰ ਕਾਰਵਾਈ ਕਰਾਂ।
ਫਿਲਹਾਲ ਉਹਦੀ ਕੰਡੀਸ਼ਨ ਕਿਸ ਤਰ੍ਹਾਂ ਹੈ?
ਲਾਲ ਠੀਕ ਹੈ ਵੈਸੇ, ਜੇ ਹੋਸ਼ ਨਹੀਂ ਹੁੰਦੀ ਤਾਂ ਹੋਸ਼ ਹੀ ਪਤਾ ਲੱਗਦਾ, ਐਕਸਰਾ ਵਗੈਰਾ ਕਰਾ ਰਹੇ, ਆਪਣੇ ਸੀਟੀ ਸਕੈਨ ਕਰਾ ਰਹੇ ਉਹਦੇ। ਉਹ ਹੁਣ ਜਾ ਰਹੇ, ਦੋਵੇਂ ਪਾਰਟੀਆਂ ਹੋ ਗਈਆਂ ਆਪਣੇ ਵਿੱਚ ਕਰਾ ਰਹੇ, ਇਲਾਜ ਕਰਾ ਰਹੇ।
ਅਰੋੜਾ ਹਸਪੀਟਲ ਦੇ ਵਿੱਚ?
ਹਾਂਜੀ, ਅਰੋੜਾ।
ਬੰਦਾ ਬਚ ਗਿਆ ਕਿ ਹੈ ਵੀਰੇ?
ਨੰਬਰ ਪਲੇਟ ਕਿਉਂ ਨਹੀਂ ਹੁੰਦਾ? ਨੰਬਰ ਪਲੇਟ ਕਿਉਂ ਨਹੀਂ ਹੁੰਦਾ? ਕਿੰਨੀ?